ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗੁਰਦੁਆਰਾ ਖੂਹ ਭਾਈ ਮੰਝ ਸਾਹਿਬ ਵਿਖੇ ਸਲਾਨਾਂ ਜੋੜ ਮੇਲਾ ਵਿਸ਼ਾਲ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਹਜੂਰੀ ਜਥੇ, ਕੀਰਤਨੀਏ ਅਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਗੁਰਮਤਿ ਕੀਰਤਨ ਦੀ ਰਸਭਰੀ ਲਹਿਰ ਵਗਾਈ ਗਈ। ਇਸ ਪਵਿੱਤਰ ਮੌਕੇ ਤੇ ਭਾਰੀ ਗਿਣਤੀ ਵਿੱਚ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀ ਭਰੀ ਅਤੇ ਬਾਬਾ ਸੁਖਵਿੰਦਰ ਸਿੰਘ ਜੀ ਨੇ ਗੁਰਦੁਆਰੇ ਦੇ ਇਤਿਹਾਸ ਬਾਰੇ ਵਿਸ਼ੇਸ਼ ਜਾਣਕਾਰੀ ਦਿੱਤੀ। ਉਹਨਾਂ ਨੇ ਸਮੂਹ ਦੇਸ਼ਵਾਸੀਆਂ ਨੂੰ ਸਾਲਾਨਾ ਮੇਲਾ ਮਨਾਉਣ ਦੀ ਵਧਾਈ ਦਿੱਤੀ। ਰਾਗੀ ਜਥਿਆਂ ਵੱਲੋਂ ਕੀਰਤਨ ਦੀ ਰਸਨਾ ਬਹਾਈ ਗਈ, ਜਿਸ ਨਾਲ ਸੰਗਤਾਂ ਨੇ ਵਾਹਿਗੁਰੂ ਦੇ ਨਾਮ ਵਿੱਚ ਚਰਨ ਸ਼ਰਨ ਲਈ। ਮੇਲੇ ਦੌਰਾਨ ਲੰਗਰ ਅਤੇ ਜਲੇਬੀਆਂ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ, ਜਿਸ ਨਾਲ ਹਾਜ਼ਰ ਸੰਗਤਾਂ ਨੇ ਆਤਮਿਕ ਅਤੇ ਸਰੀਰਕ ਰਸ ਦਾ ਆਨੰਦ ਮਾਣਿਆ। ਇਸ ਧਾਰਮਿਕ ਸਮਾਗਮ ਵਿੱਚ ਸੁਲਤਾਨ ਪਿੰਡ ਅਤੇ ਆਲੇ ਦੁਆਲੇ ਦੇ ਇਲਾਕਿਆਂ ਤੋਂ ਆਏ ਸ਼ਰਧਾਲੂਆਂ ਨੇ ਵੱਡੀ ਗਿਣਤੀ ਵਿੱਚ ਹਾਹਾ ਸੱਸਾ ਲਿਆ। ਮੇਲੇ ਦੀਆਂ ਰੌਣਕਾਂ ਅਤੇ ਸ਼ਰਧਾ ਭਾਵਨਾ ਨੇ ਸਲਾਨਾਂ ਜੋੜ ਮੇਲੇ ਨੂੰ ਇੱਕ ਵਿਲੱਖਣ ਰੂਪ ਦਿੱਤਾ।
ਮਾਰ ਪੀਰ ਜੀ, ਜ਼ੁਲਮਾਂ ਦੀ ਕੀਤੀ ਛਾਲ ਮਾਰ ਪੀਰ ਜੀ।
ਇਤਿਹਾਸ ਤੇ ਭੰਨਿਆ ਉਮਰ ਆਪਣੇ ਵਤਨ ਕਦੇ ਕਰਾਵੇ।
ਸਿੰਘ ਜੀ ਜਥੇਦਾਰ ਸਾਹਿਬ ਜੀ, ਉਹਨਾਂ ਦਾ ਦਾ ਸਤਿਕਾਰ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਅਤੇ ਪਰਿਵਾਰ ਵਿੱਚ ਏਕਤਾ ਤੇ ਇਤਫਾਕ ਬਹੁਤ।
ਆਸ ਇਹੋ ਰੱਖਣ ਵਾਲੇ ਮੇਰੇ ਕਹਿਣ ਤੋਂ ਭਾਵ ਸਰਦਾਰ ਤਰਨਜੀਤ ਸਿੰਘ ਜੀ ਪੰਮਾ, ਉਹਨਾਂ ਵੱਲੋਂ ਅਵਾਨ ਲੱਖਾ ਸਿੰਘ ਉਸ ਨਗਰ ਤੋਂ ਪਹੁੰਚ ਕਰਕੇ ਜਿੱਥੇ ਇਹਨਾਂ
ਇਹਦੀ ਹਜ਼ੂਰੀ ਦੇ ਅੰਦਰ ਜੇਕਰ ਪੱਖਪਾਤ ਕੀਤਾ ਜਾਵੇ ਤੇ ਉਹ ਬਹੁਤ ਮਾੜੀ ਹੈ। ਅੱਜ ਜਿਹੜਾ ਵੀ ਅੱਗੇ ਲੱਗਦਾ ਹੈ, ਉਹ ਲੀਡਰ ਤਾਂ ਬਣ ਜਾਂਦਾ ਹੈ, ਪਰ ਲੀਡਰ ਬਣ ਕੇ ਭੂਮਿਕਾ ਨਿਭਾਉਣੀ ਬੜੀ ਔਖੀ ਹੋ ਗਈ। ਘਰ ਘਰ ਅੰਦਰ ਲੀਡਰ ਬੈਠੇ, ਪਰ ਜੇਕਰ ਵੇਖਿਆ ਜਾਵੇ ਏਕਤਾ ਵਾਸਤੇ ਕੋਈ ਤਿਆਰ ਨਹੀਂ। ਆਓ ਤੱਕੀਏ ਮੈਂ ਇੱਕ ਸੰਤ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਰਹਿਮਤ ਕੀਤੀ, ਆਪ ਦਿਖਾਇਆ ਕਿ ਭਾਈ ਲਾਲੋ ਦੇ ਰੁਲਦਾ ਫਿਰਦਾ ਭਾਗੋ ਲੈਣ ਨਜ਼ਾਰੇ। ਅੱਜ ਦੇ ਭਾਗੋ ਆਗੂ ਬਣ ਕੇ ਦਿੱਲੀ ਦੇ ਨਾਲ ਜੁੜ ਕੇ ਆਪਣੇ ਮਹੱਲਾਂ ਦੇ ਵਿੱਚ ਰੰਗ ਰਲੀਆਂ ਮੰਨਦੇ ਨੇ ਤੇ ਭਾਈ ਲਾਲੋ ਵਰਗੇ ਰੁਲ
ਕਰੀ ਸੱਚ ਉਸ ਮਨ ਦੀ ਗਾਥਾ ਕਹਿਣ ਵਾਸਤੇ ਹਾਜ਼ਰ ਹੈ। ਕਦੇ।
ਮੈਂ ਆਵੇ ਖਸਮ ਕੀ ਬਾਣੀ, ਫੈਸਲਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਨ ਕਾਬਲੋ ਆਇਆ, ਚੋਰੀ ਮੰਗੇ ਦਾਨ ਵੇ ਲਾਲੋ। ਲਾਲੋ ਫਿਕਰ ਨਾ ਕਰ, ਇਹ ਲਾਲੋ ਬਦਲੇ ਲੈਣ ਵਾਲਾ ਬਾਬਰ ਚੜ੍ਹ ਕੇ ਆਇਆ। ਤੇ ਜਦੋਂ ਬਾਬਰ ਚੜ੍ਹ ਕੇ ਆਇਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਆਖਿਆ, ਬਾਬਰ ਬਾਬਰ ਨਹੀਂ ਤੂੰ ਜਾਬਰ। ਇਹ ਹਿੰਮਤ ਸੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਅੰਦਰ। ਮੈਂ ਅੱਜ ਤੇ ਗੱਲ ਘਟਾਉਣੀ ਹੈ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬਾਬਰ ਦੇ ਅੱਗੇ ਖਲੋਤਾ ਹੋਇਆ ਕਹਿਣ ਲੱਗਾ, ਬਾਬਰ, ਬਾਬਰ ਦਾ ਕੰਮ ਹੈ ਤਖਤ ਦੀ ਸ਼ੋਭਾ, ਤਖਤ ਦੇ ਸ਼ਰੀਰ ਹਰ ਰਿਆਸਤ ਨੂੰ ਜ਼ੁਲਮ ਕਮਾ ਰਿਹਾ ਹੈ, ਅਤਿਆਚਾਰ ਕਰ ਰਿਹਾ, ਤੂੰ ਬਾਬਰ ਨਹੀਂ ਤੂੰ ਜਾਬਰ। ਤੇ ਅੱਜ ਕੀ ਹੋ ਰਿਹਾ ਸਾਡੇ ਨਾਲ? ਅੱਜ ਵੀ ਸਾਡੇ ਉੱਤੇ ਇਹੀ ਕੁਝ ਹੋ ਰਿਹਾ। ਕਿਸਾਨ ਸੰਘਰਸ਼ ਕਮੇਟੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਜਥੇ ਪੰਜਾਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਅਨੰਨ ਸੇਵਕ ਧੰਨ ਧੰਨ ਭਾਈ ਮੰਝ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਖੂਹ ਖੂਹ ਭਾਈ ਮੰਝ ਸਾਹਿਬ ਜੀ ਵਿਖੇ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਇਲਾਕੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਜੋ ਸਾਲਾਨਾ ਜੋੜ ਮੇਲਾ ਤਿੰਨ ਅਪ੍ਰੈਲ ਇੱਕੀ ਚੇਤ ਮੁਤਾਬਿਕ ਹਰ ਸਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜ- ਜਾ ਰਿਹਾ ਹੈ। ਅਨੇਕਾਂ ਹੀ ਇਲਾਕੇ ਦੀਆਂ ਸਮੂਹ ਸੰਗਤਾਂ ਗੁਰੂ ਘਰ ਵਿੱਚ ਆ ਕੇ ਸੇਵਾ ਕਰਕੇ, ਸਿਮਰਨ ਕਰਕੇ, ਕਥਾ ਕੀਰਤਨ ਸਰਵਣ ਕਰਕੇ ਆਪਣੇ ਲਾਭ ਪ੍ਰਾਪਤ ਕਰ ਰਹੀਆਂ ਹਨ ਅਤੇ ਗੁਰੂ ਘਰ ਵਿੱਚ ਸੇਵਾ ਕਰਕੇ ਇਹ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ।
ਖੂਹ ਭਾਈ ਮੰਝ ਸਾਹਿਬ ਜੀ ਵਿਖੇ ਸਨਾ ਜੋੜ ਮੇਲਾ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਇਲਾਕੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅੱਜ ਸਵੇਰੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗਾਂ ਉਪਰੰਤ ਧਾਰਮਿਕ ਦੀਵਾਨ ਸਜੇ, ਜਿਨ੍ਹਾਂ ਵਿੱਚ ਸਿੰਘ ਸਾਹਿਬਾਨ, ਕਵੀਸ਼ਰ, ਢਾਡੀ, ਰਾਗੀ ਸਿੰਘਾਂ ਨੇ ਸੰਗਤਾਂ ਨੂੰ ਗੁਰੂ ਇਤਿਹਾਸ ਸੁਣਾ ਕੇ ਨਿਹਾਲ ਕੀਤਾ। ਨਾਲ ਹੀ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਆਈਆਂ ਸੰਗਤਾਂ ਲਈ ਵੱਡੇ ਪੱਧਰ ਤੇ ਲੰਗਰਾਂ ਦੇ ਪ੍ਰਬੰਧ ਚਲਾਏ ਜਾ ਰਹੇ ਹਨ ਔਰ ਸਰਬੱਤ ਸੰਗਤਾਂ ਗੁਰੂ ਘਰ ਵਿੱਚ ਆ ਕੇ ਸੇਵਾ ਕਰਕੇ, ਨਾਮ ਜਪ ਕੇ ਜਿਹੜਾ ਲਾਭ ਪ੍ਰਾਪਤ ਕਰ ਰਹੀਆਂ ਹਨ। ਮਹਾਰਾਜ ਕਿਰਪਾ ਕਰਨ, ਸਰਬੱਤ ਸੰਗਤਾਂ ਨੂੰ ਆਪਣੇ ਘਰੋਂ ਘਰੋਂ ਸੇਵਾ ਸਿਮਰਨ ਕਰਨ ਦੇ ਮਹਾਰਾਜ ਬਲ ਉਦਮ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।